ਦੋਰਾਹਾ ਦੇ ਨੇੜਲੇ ਪਿੰਡ ਭੱਠਲ 'ਚ ਚੋਰਾਂ ਦੇ ਹੌਸਲੇ ਬੁਲੰਦ, ਤੀਸਰੀ ਵਾਰ ਸਰਕਾਰੀ ਸਕੂਲ ਨੂੰ ਬਣਾਇਆ ਨਿਸ਼ਾਨਾ। ਇਨਵਰਟਰ, ਬੈਟਰਾ ਅਤੇ ਬੱਚਿਆਂ ਦੇ ਖਾਣ ਲਈ ਰੱਖਿਆ ਹੋਇਆ ਰਾਸ਼ਨ ਅਤੇ ਮਾਸਟਰਾਂ ਦਾ ਸਮਾਨ ਕੀਤਾ ਚੋਰੀ। ਪਿੰਡ ਦੇ ਸਰਪੰਚ ਪ੍ਰਵਿੰਦਰ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਕੂਲ 'ਚ ਤੀਸਰੀ ਵਾਰ ਚੋਰੀ ਹੋਈ ਹੈ, ਪਰ ਚੋਰ ਹਲੇ ਤੱਕ ਕਾਬੂ ਨਹੀਂ ਆਏ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ 'ਚ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਉਸ ਤੋਂ ਬਾਅਦ ਵੀ ਚੋਰ ਹਾਲ ਤੱਕ ਕਾਬੂ ਨਹੀਂ ਆਏ ਹਨ।
ਦੇਖੋ ਜੀ, ਚੋਰਾਂ ਦੇ ਹੌਸਲੇ ਇਸ ਟਾਈਮ ਬੁਲੰਦ ਨੇ, ਪੂਰੇ ਜ਼ਬਰਦਸਤ ਚੋਰ ਆ। ਕਈਆਂ ਅਹ, ਦੋ ਤਿੰਨ ਵਾਰੀ ਤਾਂ ਇਸੇ ਸਕੂਲ ਦੇ ਵਿੱਚ ਇਨਵਰਟਰ ਅਹ, ਚੋਰੀ ਕਰਕੇ ਲੈ ਗਏ ਤੇ ਰਾਤੀ ਫੇਰ ਸਾਢੇ ਦਸ ਵਜੇ ਦਾ ਟਾਈਮ ਆ, ਜੋ ਕਿ ਪਿੰਡ ਦੇ ਸਕੂਲ ਬਿਲਕੁਲ ਨਾਲ ਹੀ ਆ, ਉਹਦੇ ਵਿੱਚ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਕਿ ਇਸ ਚੋਰ ਤੇ ਨੱਥ ਪਾਈ ਜਾਵੇ ਜੀ। ਚੋਰ ਦਾ ਜੀ ਦੇਖੋ ਅਹ, ਕੈਮਰੇ ਲੱਗੇ ਹੋਏ ਨੇ, ਤਕਰੀਬਨ ਤਕਰੀਬਨ ਤਾਂ ਤੈਅ ਹੀ ਹੋ ਜਾਣਾ, ਜੋ ਪ੍ਰਸ਼ਾਸਨ ਨੂੰ ਦੇਖੂਗਾ, ਇੱਥੇ ਗੌਰ ਕੀ ਚੰਗੇ ਤਰੀਕੇ ਨਾਲ ਗੌਰ ਕਰਨਗੇ ਤਾਂ ਅਹ, ਪ੍ਰਸ਼ਾਸਨ ਦੇ ਅੱਗੇ ਆ ਜਾਊਗਾ। ਆ ਵੀਹ ਕੁ ਦਿਨ ਪਹਿਲਾਂ ਵੀ ਸਾਡੇ ਪਿੰਡ ਚੋਰੀ ਹੋਈ ਸੀਗੀ। ਹੋ ਸਕਦਾ ਵੀ ਉਹਨਾਂ ਦੇ ਕੋਈ ਗਰੁੱਪ ਦਾ ਬੰਦਾ ਹੋਵੇ ਜਾਂ ਆਪ ਹੋਣ, ਉਹ ਪਤਾ ਕਲੀਅਰ ਕੱਟ ਉਦੋਂ ਪਤਾ ਲੱਗ। ਪ੍ਰਸ਼ਾਸਨ ਦਾ ਜੀ ਇਹੀ ਮੰਗ ਕਰਦੇ ਆ ਕਿ ਇਹ ਚੋਰ ਤੇ ਚੰਗੇ ਤਰੀਕੇ ਨਾਲ ਨੱਥ ਪਾਈ ਜਾਵੇ ਚੋਰੀ ਤੋਂ ਜੀ, ਤਾਂ ਕਿ ਅੱਗੇ ਤੋਂ ਇਹ ਚੋਰੀ ਕਿਤੇ ਹੋਰ ਨਾ ਕਰੇ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਇਹਦੇ ਚੰਗੇ ਤਰੀਕੇ ਨਾਲ ਨੱਥ ਪਾਈ ਜਾਵੇ ਜੀ। ਬਹੁਤ
ਦੋਰਾਹਾ ਦੇ ਨੇੜਲੇ ਪਿੰਡ ਭੱਠਲ 'ਚ ਚੋਰਾਂ ਦੇ ਹੌਸਲੇ ਬੁਲੰਦ, ਤੀਸਰੀ ਵਾਰ ਸਰਕਾਰੀ ਸਕੂਲ ਨੂੰ ਬਣਾਇਆ ਨਿਸ਼ਾਨਾ। ਇਨਵਰਟਰ, ਬੈਟਰਾ ਅਤੇ ਬੱਚਿਆਂ ਦੇ ਖਾਣ ਲਈ ਰੱਖਿਆ ਹੋਇਆ ਰਾਸ਼ਨ ਅਤੇ ਮਾਸਟਰਾਂ ਦਾ ਸਮਾਨ ਕੀਤਾ ਚੋਰੀ। ਪਿੰਡ ਦੇ ਸਰਪੰਚ ਪ੍ਰਵਿੰਦਰ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਕੂਲ 'ਚ ਤੀਸਰੀ ਵਾਰ ਚੋਰੀ ਹੋਈ ਹੈ, ਪਰ ਚੋਰ ਹਲੇ ਤੱਕ ਕਾਬੂ ਨਹੀਂ ਆਏ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ 'ਚ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਉਸ ਤੋਂ ਬਾਅਦ ਵੀ ਚੋਰ ਹਾਲ ਤੱਕ ਕਾਬੂ ਨਹੀਂ ਆਏ ਹਨ।
ਦੇਖੋ ਜੀ, ਚੋਰਾਂ ਦੇ ਹੌਸਲੇ ਇਸ ਟਾਈਮ ਬੁਲੰਦ ਨੇ, ਪੂਰੇ ਜ਼ਬਰਦਸਤ ਚੋਰ ਆ। ਕਈਆਂ ਅਹ, ਦੋ ਤਿੰਨ ਵਾਰੀ ਤਾਂ ਇਸੇ ਸਕੂਲ ਦੇ ਵਿੱਚ ਇਨਵਰਟਰ ਅਹ, ਚੋਰੀ ਕਰਕੇ ਲੈ ਗਏ ਤੇ ਰਾਤੀ ਫੇਰ ਸਾਢੇ ਦਸ ਵਜੇ ਦਾ ਟਾਈਮ ਆ, ਜੋ ਕਿ ਪਿੰਡ ਦੇ ਸਕੂਲ ਬਿਲਕੁਲ ਨਾਲ ਹੀ ਆ, ਉਹਦੇ ਵਿੱਚ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਕਿ ਇਸ ਚੋਰ ਤੇ ਨੱਥ ਪਾਈ ਜਾਵੇ ਜੀ। ਚੋਰ ਦਾ ਜੀ ਦੇਖੋ ਅਹ, ਕੈਮਰੇ ਲੱਗੇ ਹੋਏ ਨੇ, ਤਕਰੀਬਨ ਤਕਰੀਬਨ ਤਾਂ ਤੈਅ ਹੀ ਹੋ ਜਾਣਾ, ਜੋ ਪ੍ਰਸ਼ਾਸਨ ਨੂੰ ਦੇਖੂਗਾ, ਇੱਥੇ ਗੌਰ ਕੀ ਚੰਗੇ ਤਰੀਕੇ ਨਾਲ ਗੌਰ ਕਰਨਗੇ ਤਾਂ ਅਹ, ਪ੍ਰਸ਼ਾਸਨ ਦੇ ਅੱਗੇ ਆ ਜਾਊਗਾ। ਆ ਵੀਹ ਕੁ ਦਿਨ ਪਹਿਲਾਂ ਵੀ ਸਾਡੇ ਪਿੰਡ ਚੋਰੀ ਹੋਈ ਸੀਗੀ। ਹੋ ਸਕਦਾ ਵੀ ਉਹਨਾਂ ਦੇ ਕੋਈ ਗਰੁੱਪ ਦਾ ਬੰਦਾ ਹੋਵੇ ਜਾਂ ਆਪ ਹੋਣ, ਉਹ ਪਤਾ ਕਲੀਅਰ ਕੱਟ ਉਦੋਂ ਪਤਾ ਲੱਗ। ਪ੍ਰਸ਼ਾਸਨ ਦਾ ਜੀ ਇਹੀ ਮੰਗ ਕਰਦੇ ਆ ਕਿ ਇਹ ਚੋਰ ਤੇ ਚੰਗੇ ਤਰੀਕੇ ਨਾਲ ਨੱਥ ਪਾਈ ਜਾਵੇ ਚੋਰੀ ਤੋਂ ਜੀ, ਤਾਂ ਕਿ ਅੱਗੇ ਤੋਂ ਇਹ ਚੋਰੀ ਕਿਤੇ ਹੋਰ ਨਾ ਕਰੇ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਇਹਦੇ ਚੰਗੇ ਤਰੀਕੇ ਨਾਲ ਨੱਥ ਪਾਈ ਜਾਵੇ ਜੀ। ਬਹੁਤ।